Good evening everyone. So please ਜਲਦੀ ਦੱਸਿਓ ਵੀਡੀਓ ਚੱਲ ਰਹੀ ਹੈ ਜਾਂ ਨਹੀਂ। ਹਾਂਜੀ, ਪਲੀਜ਼ ਜਲਦੀ ਦੱਸਿਓ ਵੀਡੀਓ ਵਾਇਸ ਕਲੀਅਰ ਹੈ ਜਾਂ ਨਹੀਂ ਹੈ। ਪਲੀਜ਼ ਜਲਦੀ ਰਿਪਲਾਈ ਕਰਕੇ ਦੱਸੋ ਵੀਡੀਓ ਵਾਇਸ ਕਲੀਅਰ ਹੈ ਜਾਂ ਨਹੀਂ ਹੈ। ਸੋ ਜਿਵੇਂ ਤੁਹਾਨੂੰ ਪਤਾ ਹੈ, ਕੱਲ ਆਪਣੀ ਟੀਪੀ ਦੇ ਵਿੱਚ ਵਾਧਾ ਹੋਇਆ, ਠੀਕ ਹੈ। ਤੁਸੀਂ ਦੇਖਿਆ ਹੀ ਹੋਣਾ, ਤੇਰਾਂ ਤਿੰਨ ਦੋ ਹਜ਼ਾਰ ਪੱਚੀ ਤੱਕ ਤੁਸੀਂ ਆਪਦੀ ਟੀਪੀ ਪੂਰੀ ਕਰ ਸਕਦੇ ਹੋ, ਠੀਕ ਹੈ। ਸੋ ਕਾਫੀ ਸਟੂਡੈਂਟ ਦੇ ਮੈਸੇਜ ਆਏ ਵੀ ਸਾਡੀ ਟੀਪੀ ਦੇ ਇੰਨੇ ਦਿਨ ਬਣਦੇ ਆ, ਇੰਨੇ ਦਿਨ ਬਣਦੇ ਆ, ਤਾਂ ਅਸੀਂ ਲਗਾਉਣੀ ਆ ਜਾਂ ਨਹੀਂ ਲਗਾਉਣੀ। ਮੈਂ ਦੋ ਤਿੰਨ ਜਣਿਆਂ ਤੋਂ ਕਨਫਰਮ ਕੀਤਾ, ਕਿਸੇ ਨੇ ਮੈਨੂੰ ਕੁਝ ਸਲਾਹ ਦਿੱਤੀ ਹੈ, ਕਿਸੇ ਨੇ ਮੈਨੂੰ ਕੁਝ ਸਲਾਹ ਦਿੱਤੀ ਹੈ, ਦੋਵਾਂ ਨੇ ਅਲੱਗ-ਅਲੱਗ ਦੱਸਿਆ ਮੈਨੂੰ। ਸੋ ਜੋ ਵੀ ਮੈਨੂੰ ਦੱਸਿਆ ਮੈਂ ਤੁਹਾਡੇ ਨਾਲ ਸ਼ੇਅਰ ਕਰ ਲੈਣਾ, ਠੀਕ ਹੈ। ਸੋ ਜੋ ਵੀ ਮੈਨੂੰ ਜਾਣਕਾਰੀ ਦਿੱਤੀ ਹੈ, ਸੋ ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦੇਣਾ। ਸੋ ਮੈਨੂੰ ਇਹੀ ਦੱਸਿਆ ਕਿ ਇੱਕ ਸੌ ਸਤਾਰਾਂ ਦਿਨ ਪੂਰੇ ਕਰਨ ਲਈ ਸਟੂਡੈਂਟ ਨੂੰ ਕਹਿ ਦਿਓ, ਠੀਕ ਹੈ, ਕਿ ਜਿਨ੍ਹਾਂ ਦੇ ਦਿਨ ਇੱਕ ਸੌ ਸਤਾਰਾਂ ਤੋਂ ਘੱਟ ਹੈ ਉਹਨਾਂ ਨੂੰ ਕਹਿ ਦਿਓ ਪੂਰੇ ਕਰ ਦਿਓ, ਪੂਰੇ ਕਰ ਲਓ। ਓਕੇ, ਸੋ ਤੁਸੀਂ ਪਲੀਜ਼ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਆਪਦੇ ਕਾਲਜ ਤੋਂ, ਆਪਦੀ ਡਾਈਟ ਤੋਂ ਇੱਕ ਵਾਰ ਜ਼ਰੂਰ ਪਤਾ ਕਰ ਲਓ ਵੀ ਸਾਡੇ ਇੰਨੇ ਦਿਨ ਬਣਦੇ ਆ, ਅਸੀਂ ਟੀਪੀ ਲਗਾਉਣੀ ਹੈ ਜਾਂ ਨਹੀਂ ਲਗਾਉਣੀ। ਓਕੇ, ਮੈਂ ਨਹੀਂ ਚਾਹੁੰਦਾ ਕਿਸੇ ਦਾ ਨੁਕਸਾਨ ਹੋ ਜੇ, ਠੀਕ ਹੈ। ਕਿਸੇ ਦੇ ਇੱਕ ਸੌ ਬਾਰਾਂ ਦਿਨ ਬਣਦੇ ਹੋਣ, ਬਾਅਦ ਚੋਂ ਕਹਿ ਦੇਣ ਵੀ ਨਹੀਂ ਜੀ ਅਸੀਂ ਤਾਂ ਇੱਕ ਸੌ ਸਤਾਰਾਂ ਦਿਨ ਪੂਰੇ ਕਰਨ ਨੂੰ ਕਿਹਾ ਸੀਗਾ, ਠੀਕ ਹੈ। ਸੋ ਪਲੀਜ਼ ਇੱਕ ਵਾਰ ਆਪਦੇ ਕਾਲਜ ਵਿੱਚੋਂ, ਆਪਦੇ ਡਾਈਟ ਵਿੱਚੋਂ ਪੰਜ ਮਿੰਟ ਲੱਗਣਗੇ, ਸੰਪਰਕ ਕਰਕੇ ਕਾਲਜ ਨਾਲ ਜਾਂ ਡਾਈਟ ਨਾਲ ਤੁਸੀਂ ਇੱਕ ਵਾਰ ਜ਼ਰੂਰ ਇਹ ਕਨਫਰਮ ਕਰ ਲਓ ਕਿ ਸਾਡੇ ਪੰਜ ਇੱਕ ਸੌ ਸਤਾਰਾਂ ਤੋਂ ਘੱਟ ਹੈ ਦਿਨ ਅਸੀਂ ਪੂਰੇ ਕਰਨੇ ਆ ਜਾਂ ਨਹੀਂ ਕਰਨੇ। ਓਕੇ, ਕਿਤੇ ਇਹ ਨਾ ਹੋਵੇ ਕਿਤੇ ਇਹ ਨਾ ਹੋਵੇ ਤੁਹਾਨੂੰ ਬਾਅਦ ਚ ਰੋਲ ਨੰਬਰ ਇਸ਼ੂ ਨਾ ਕਰਨ। ਓਕੇ, ਸੋ ਆਪਦੀ ਸੇਫ ਸਾਈਡ ਹਮੇਸ਼ਾ ਲੈ ਕੇ ਚੱਲਿਆ ਕਰੋ, ਆਪਦੇ ਆਪ ਨੂੰ ਪਹਿਲਾਂ ਸੇਫ ਕਰ ਲਓ ਚੰਗੇ ਤਰੀਕੇ ਨਾਲ ਵੀ ਸਾਡੇ ਇੱਕ ਸੌ ਸਤਾਰਾਂ ਦਿਨ ਬਣ ਗਏ, ਠੀਕ ਹੈ। ਇਹ ਗਲਤੀ ਨਾ ਕਰਿਓ। ਓਕੇ, ਮੈਨੂੰ ਨਹੀਂ ਪਤਾ ਵੀ ਇਹਨਾਂ ਦਾ ਰੂਲ ਕੀ ਆ, ਰੂਲ ਇਹ ਪੈਰ ਪੈਰ ਤੇ ਚੇਂਜ ਕਰ ਦਿੰਦੇ ਆ। ਓਕੇ, ਤੁਹਾਨੂੰ ਪਤਾ ਹੀ ਹੈ E T T ਕਰਨੀ ਔਰ ਬਹੁਤ ਔਖੀ ਕਰ ਰੱਖੀ ਆ। ਓਕੇ, ਟੀਪੀ ਦਾ ਕਦੇ ਕੁਛ ਕਦੇ ਕੁਛ। ਸੋ ਇੱਕ ਵਾਰ ਆਪਦੇ ਆਪ ਨੂੰ ਜ਼ਰੂਰ ਸਿਕਿਉਰ ਕਰ ਲਿਓ। ਮੈਨੂੰ ਨਹੀਂ ਪਤਾ ਜੀ ਅਰਮਾਨ ਜੀ, ਅਜੇ ਨਹੀਂ ਦੱਸਿਆ ਕੁਝ ਰਿਜ਼ਲਟ ਬਾਰੇ, ਠੀਕ ਹੈ। ਜਦੋਂ ਪਤਾ ਲੱਗੇਗਾ ਮੈਂ ਜ਼ਰੂਰ ਵੀਡੀਓ ਬਣਾ ਦੂੰਗਾ। ਓਕੇ, ਸੋ ਇੱਕ ਵਾਰਾਂ ਤੁਸੀਂ ਆਪਦੇ ਕਾਲਜ ਨਾਲ ਸੰਪਰਕ ਕਰ ਲਓ, ਆਪਦੀ ਡਾਈਟ ਨਾਲ ਸੰਪਰਕ ਕਰ ਲਓ ਵੀ ਸਾਡੇ ਇੱਕ ਸੌ ਸਤਾਰਾਂ ਤੋਂ ਘੱਟ ਹੈ ਦਿਨ, ਅਸੀਂ ਪੂਰੇ ਕਰੀਏ ਜਾਂ ਨਾ ਕਰੀਏ, ਠੀਕ ਹੈ। ਜੇ ਤਾਂ ਉਹ ਕਹਿਣਗੇ ਵੀ ਪੂਰੇ ਕਰ ਲਓ ਇੱਕ ਸੌ ਸਤਾਰਾਂ, ਫਿਰ ਤਾਂ ਤੁਸੀਂ ਟੀਪੀ ਦੁਬਾਰਾ ਲਗਵਾ ਕੇ ਆਪਦੇ ਇੱਕ ਸੌ ਸਤਾਰਾਂ ਦਿਨ ਪੂਰੇ ਕਰ ਲਿਓ। ਤੇ ਜੇ ਉਹ ਕਹਿਣਗੇ ਨਹੀਂ ਜੀ ਨੱਬੇ ਪਰਸੈਂਟ ਚਾਹੀਦੀ ਆ, ਮਤਲਬ ਇੱਕ ਸੌ ਅੱਠ ਦਿਨ ਚਾਹੀਦੇ ਆ, ਇੱਕ ਸੌ ਸੱਤ ਦਿਨ ਚਾਹੀਦੇ ਆ, ਫਿਰ ਤੁਸੀਂ ਨਾ ਲਵਾਇਓ, ਠੀਕ ਹੈ। ਮੈਂ ਤੁਹਾਨੂੰ ਇਹੀ ਸਲਾਹ ਦੇਣ ਵਾਸਤੇ ਵੀਡੀਓ ਬਣਾਈ, ਅੱਜ ਲਾਈਵ ਦੁਬਾਰਾ ਆਇਆ, ਠੀਕ ਹੈ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਕਿਸੇ ਦਾ ਇੱਕ ਦੋ ਦਿਨਾਂ ਕਰਕੇ ਨੁਕਸਾਨ ਹੋ ਜੇ, ਕਿਸੇ ਨੂੰ ਰੋਲ ਨੰਬਰ ਇਸ਼ੂ ਨਾ ਹੋਵੇ। ਵੈਸੇ ਤਾਂ ਰੂਲ ਇਹੀ ਕਹਿੰਦੇ ਆ ਇੱਕ ਸੌ ਸਤਾਰਾਂ ਦਿਨ ਦੀ ਟੀਪੀ ਹੁੰਦੀ ਆ, ਜਿਹਦੇ ਵਿੱਚੋਂ ਨੱਬੇ ਪਰਸੈਂਟ ਆਪਣੀ ਅਟੈਂਡੈਂਸ ਜ਼ਰੂਰੀ ਆ। ਨੱਬੇ ਪਰਸੈਂਟ ਦਾ ਮਤਲਬ ਹੈ ਇੱਕ ਸੌ ਸੱਤ ਜਾਂ ਇੱਕ ਸੌ ਅੱਠ ਦਿਨ ਬਣਦੇ ਆ, ਠੀਕ ਹੈ। ਵੈਸੇ ਤਾਂ ਰੂਲ ਇਹੀ ਕਹਿੰਦੇ ਆ ਵੀ ਨੱਬੇ ਪਰਸੈਂਟ ਦੇ ਹਿਸਾਬ ਨਾਲ ਇੱਕ ਸੌ ਅੱਠ ਦਿਨ ਬਣਨੇ ਚਾਹੀਦੇ ਆ, ਇੱਕ ਸੌ ਸੱਤ ਦਿਨ ਬਣਨੇ ਚਾਹੀਦੇ ਆ, ਸੋ ਬਣ ਗਏ ਤਾਂ ਬਹੁਤ ਹੈ, ਠੀਕ ਹੈ। ਬਟ ਪਤਾ ਨਹੀਂ ਹੈ ਐਸ ਸੀ ਆਰ ਟੀ ਕਿਹੜਾ ਨਵਾਂ ਕੋਈ ਰੂਲ ਕੱਢਦੇ ਆ। ਜਿਵੇਂ ਤੁਹਾਨੂੰ ਪਤਾ ਹੀ ਹੈ E T T ਦੇ ਉੱਪਰ ਪਹਿਲਾਂ ਪਲੱਸ ਟੂ ਬੇਸ ਹੁੰਦੀ ਸੀ, ਫਿਰ ਗ੍ਰੈਜੂਏਸ਼ਨ ਬੇਸ ਕਰਤੀ, ਉਸ ਤੋਂ ਬਾਅਦ ਨਵਾਂ ਰੂਲ ਕੱਢਿਆ ਵੀ ਟੈਸਟ ਵੀ ਹੋਏਗਾ, ਤੇ ਟੈਸਟ ਵਿੱਚ ਕਿਹੜਾ ਰੂਲ ਲਗਾਤਾ, ਜਿਨ੍ਹਾਂ ਦੇ ਪੰਜਾਹ ਪਰਸੈਂਟ ਹੋਣੇ ਚਾਹੀਦੇ ਆ ਜਨਰਲ ਤੋਂ ਤੇ ਪੰਤਾਲੀ ਪਰਸੈਂਟ ਐਸ ਸੀ ਬੀ ਸੀ ਦੇ ਨੰਬਰ ਹੈਗੇ ਆ, ਉਹਨਾਂ ਨੂੰ ਕੀ ਐਡਮਿਸ਼ਨ ਮਿਲ ਜਾਏਗਾ, ਬਾਕੀ ਨੂੰ ਐਡਮਿਸ਼ਨ ਨਹੀਂ ਮਿਲੇਗਾ। ਓਕੇ, ਸੋ ਇਹੋ ਜਿਹੇ ਕਾਫੀ ਰੂਲ ਚੇਂਜ ਕੀਤੇ ਆ। ਸੋ ਟੀਪੀ ਦੇ ਰਿਲੇਟਡ ਵੀ ਹੋ ਸਕਦਾ ਕੋਈ ਨਾ ਕੋਈ ਰੂਲ ਚੇਂਜ ਕਰਤਾ ਹੋਵੇ। ਓਕੇ, ਸੋ ਤੁਸੀਂ ਆਪਦੇ ਆਪ ਨੂੰ ਸਿਕਿਉਰ ਜ਼ਰੂਰ ਕਰੋ। ਓਕੇ, ਪੰਜ ਮਿੰਟ ਦਾ ਸਮਾਂ ਲੱਗੇਗਾ, ਆਪਦੇ ਕਾਲਜ ਨਾਲ ਸੰਪਰਕ ਕਰਕੇ ਉਹਨਾਂ ਤੋਂ ਇਹ ਗੱਲ ਪੁੱਛ ਲਓ। ਜਗਰਾ ਜਸਰਾਜ ਸਿੰਘ ਦਾ ਮੈਸੇਜ ਆਇਆ, ਪਹਿਲਾਂ ਪੀਐਸ ਟੈਟ ਜਾਂ ਈਟੀਟੀ ਕੈਡਰ। ਜਿੱਥੋਂ ਤੱਕ ਹਾਲਾਤ ਹੈ ਨਾ, ਤਾਂ ਮੈਨੂੰ ਲੱਗਦਾ ਪਹਿਲਾਂ ਪੀਐਸ ਟੈਟ ਆਊਗਾ ਦੁਬਾਰਾ, ਠੀਕ ਹੈ, ਕਿਉਂਕਿ ਇਹ ਸਰਕਾਰ ਜਾਂਦੀ ਜਾਂਦੀ ਭਰਤੀ ਕੱਢ ਕੇ ਜਾਊਗੀ, ਹੁਣ ਨਹੀਂ ਕੱਢਦੀ ਮੇਰੇ ਹਿਸਾਬ ਨਾਲ, ਕਿਉਂਕਿ ਹਜੇ ਤਾਂ ਤੇਈ ਸੌ ਚੌਂਹਠ ਤੇ ਉਨਾਹਠ ਸੌ ਚੁਰਾਨਵੇਂ ਨਹੀਂ ਪੂਰੀਆਂ ਹੋਈਆਂ। ਜਿੰਨਾ ਚਿਰ ਇਹ ਪੂਰੀਆਂ ਨਹੀਂ ਹੋਈਆਂ ਓਨਾ ਚਿਰ ਕਿੱਥੇ ਤੁਹਾਡੀ ਨਵੀਂ ਭਰਤੀ ਆ ਜਾਊਗੀ? ਤੇ ਨਵੀਂ ਭਰਤੀ ਆਊਗੀ ਵੀ ਛੋਟੀ ਆਊਗੀ, ਵੱਡੀ ਭਰਤੀ ਨਹੀਂ ਆਉਂਦੀ ਐਤਕੀ, ਜਿਵੇਂ ਪਹਿਲਾਂ ਆਈ ਨਾ ਛਿਆਹਠ ਸੌ ਪੈਂਤੀ ਦੀ, ਉਨਾਹਠ ਸੌ ਚੁਰਾਨਵੇਂ ਦੀ, ਕਿਉਂਕਿ ਹੌਲੀ ਹੌਲੀ ਸਕੂਲ ਤਾਂ ਮਰਜ ਕੀਤੇ ਜਾ ਰਹੇ ਆ, ਪ੍ਰਾਇਮਰੀ ਨੂੰ ਮਿਡਲ ਨੂੰ, ਹੋ ਸਕਦਾ ਹੌਲੀ ਹੌਲੀ ਮਰਜ ਕਰ ਦੇਣ, ਬੱਚਿਆਂ ਦੀ ਸੰਖਿਆ ਘੱਟ ਹੈ ਜਿੱਥੇ। ਓਕੇ, ਸੋ ਮੈਨੂੰ ਲੱਗਦਾ ਛੋਟੀ ਭਰਤੀ ਆਊਗੀ, ਪਰ ਅੱਗੇ ਦੇਖਾਂਗੇ ਜਦੋਂ ਆਊਗੀ ਭਰਤੀ। ਓਕੇ, ਇੱਕ ਸੌ ਛੇ ਦਿਨ ਆ, ਤੁਸੀਂ ਤਾਂ ਜ਼ਰੂਰ ਪੂਰੇ ਕਰੋ ਭਾਈ, ਤੁਹਾਡੇ ਤਾਂ ਘੱਟ ਨੇ, ਤੁਹਾਡੇ ਤਾਂ ਇੱਕ ਸੌ ਸੱਤ ਦਿਨ ਵੀ ਨਹੀਂ ਬਣਦੇ, ਤੁਹਾਡੇ ਤਾਂ ਨੱਬੇ ਪਰਸੈਂਟ ਵੀ ਨਹੀਂ ਬਣਦੇ। ਮੁਸਕਾਨ ਕੌਰ ਜੀ, ਤੁਸੀਂ ਆਪਦੀ ਟੀਪੀ ਜ਼ਰੂਰ ਲਗਾਓ ਤੇ ਆਪਦੇ ਦਿਨ ਪੂਰੇ ਕਰੋ। ਓਕੇ, ਪ੍ਰਿਯੰਕਾ ਜੀ, ਤੁਸੀਂ ਆਪਦੇ ਇੱਕ ਸੌ ਤੇਰਾਂ ਦਿਨ ਕਨਫਰਮ ਕਰ ਲਿਓ, ਜੇ ਤਾਂ ਕਹਿਣਗੇ ਲਗਾਉਣੀ ਆ ਤਾਂ ਲਗਾ ਲਿਓ, ਨਹੀਂ ਤਾਂ ਤੁਹਾਡੇ ਵੈਸੇ ਤਾਂ ਪੂਰੇ ਆ, ਰੂਲ ਦੇ ਅਕੋਰਡਿੰਗ ਪੂਰੇ ਆ, ਨੱਬੇ ਪਰਸੈਂਟ ਦੇ ਹਿਸਾਬ ਨਾਲ ਤੁਹਾਡੇ ਪੰਜ ਦਿਨ ਜ਼ਿਆਦਾ ਬਣਦੇ ਆ, ਬਟ ਜਿਨ੍ਹਾਂ ਨੇ ਕੋਈ ਨਵਾਂ ਰੂਲ ਕੱਢਤਾ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ। ਓਕੇ, ਕਿਉਂਕਿ ਤਾਂ ਹੀ ਇਹਨਾਂ ਨੇ ਕੀ ਹੈ ਜਿਹੜਾ ਟੀਪੀ ਦੇ ਉੱਪਰ ਦੋ ਵਾਰ ਵਾਧਾ ਕਰਤਾ। ਪਹਿਲਾਂ ਤਾਂ ਵਾਧਾ ਕੀਤਾ ਸੀ ਪੱਚੀ ਅਕਤੂਬਰ ਤੋਂ ਲੈ ਕੇ ਉੱਨੀ ਨਵੰਬਰ ਤੱਕ, ਤੇ ਦੂਜਾ ਹੁਣ ਇਹਨਾਂ ਨੇ ਫਿਰ ਦੁਬਾਰਾ ਕਰਤਾ। ਓਕੇ, ਮਤਲਬ ਕੁਛ ਨਾ ਕੁਛ ਗੜਬੜੀ ਹੈਗੀ ਆ, ਜਿਵੇਂ ਕਹਿੰਦਾ ਕੁਛ ਗੜਬੜੀ ਆ ਦਇਆ।
ਓਕੇ, ਸੋ ਆਪਦੇ ਆਪ ਨੂੰ ਸੇਫ ਕਰ ਲਓ, ਠੀਕ ਹੈ। ਬਾਅਦ ਚ ਨਾ ਮੈਨੂੰ ਕਮੈਂਟਾਂ ਵਿੱਚ ਗਾਲਾਂ ਕੱਢੀ ਜਾਏ ਵੀ ਸਰ ਨੇ ਐ ਕਿਹਾ ਸੀ, ਸਰ ਨੇ ਉਹ ਕਿਹਾ ਸੀ। ਮੈਂ ਤੁਹਾਨੂੰ ਹੁਣੇ ਹੀ ਇੱਕ ਗੱਲ ਕਹਿ ਰਿਹਾ, ਮੈਂ ਆਪਦੇ ਆਪ ਨੂੰ ਸੇਫ ਕਰਕੇ ਚੱਲੋ, ਠੀਕ ਹੈ। ਬਾਅਦ ਚ ਕਿਸੇ ਨੂੰ ਚੰਗਾ ਮਾੜਾ ਬੋਲਣ ਨਾਲੋਂ ਜੇ ਆਪਾਂ ਹੁਣੇ ਹੀ ਆਪਦੇ ਆਪ ਨੂੰ ਸੇਫ ਕਰ ਲਾਂਗੇ ਤਾਂ ਬਹੁਤ ਵਧੀਆ ਗੱਲ ਹੈ, ਕਿਸੇ ਨੂੰ ਦੋਸ਼ ਨਹੀਂ ਦਿੱਤਾ ਜਾਊਗਾ। ਓਕੇ, ਸੋ ਇਹ ਗੱਲ ਸੋਚ ਲਿਓ ਆਪਦੀ, ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ। ਓਕੇ, ਬਾਈ ਚੌਵੀ ਦੇ ਐਗਜ਼ਾਮ ਤਾਂ ਹੁਣ ਬਸ ਤੁਸੀਂ ਠੰਡੇ ਬਸਤੇ 'ਚ ਪੈ ਗਏ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਤੇਰਾਂ ਮਾਰਚ ਤੱਕ ਤਾਂ ਟੀਪੀ ਲੱਗੂਗੀ, ਉਦੋਂ ਬਾਅਦ ਹੀ ਜਾ ਕੇ ਹੋਣਗੇ। ਓਕੇ, ਸੋ ਮੇਰੇ ਹਿਸਾਬ ਨਾਲ ਜੇ ਅੱਗੇ ਨਾ ਤੁਹਾਡੇ ਕੋਲ ਕੋਈ ਕੁਆਲੀਫਿਕੇਸ਼ਨ ਵਧੀਆ ਹੈਗੀ ਆ ਤਾਂ ਪੰਜਾਬ 'ਚ ਹੋਰ ਬਹੁਤ ਭਰਤੀਆਂ ਆਉਣੀਆਂ, ਜਿਵੇਂ ਕੀ ਹੈ ਪਟਵਾਰੀ ਦੀ ਭਰਤੀ ਆਉਣੀ ਹੈ, ਪੰਜਾਬ ਪੁਲਿਸ ਦੀ ਭਰਤੀ ਆਉਣੀ ਹੈ, ਓਕੇ, ਐਕਸਾਈਜ਼ ਇੰਸਪੈਕਟਰ ਦੀ ਭਰਤੀ ਆਈ ਹੈ, ਤਾਂ ਤੁਸੀਂ ਪਲੀਜ਼ ਇਹਨਾਂ ਵਿੱਚ ਵੀ ਟਰਾਈ ਕਰ ਲਿਆ ਕਰੋ। ਓਕੇ, ਇਕੱਲੇ E T T ਨਾ ਮੰਨਿਆ ਕਰੋ ਵੀ E T T ਵਿੱਚ ਹੀ ਸਾਰਾ ਕੁਝ ਬਣਨਾ, ਨਹੀਂ, ਇਦਾਂ ਨਾ ਕਰਿਓ। ਓਕੇ, ਜੇ ਤੁਹਾਡੇ ਕੋਲ ਕੁਆਲੀਫਿਕੇਸ਼ਨ ਹੈਗੀ ਹੈ ਨਾ ਤਾਂ ਤੁਸੀਂ ਕਿਸੇ ਹੋਰ ਪੋਸਟ ਵਾਸਤੇ ਵੀ ਟਰਾਈ ਕਰਿਆ ਕਰੋ, ਇਕੱਲੀ E T T ਦੇ ਭਰੋਸੇ ਨਾ ਬੈਠੇ ਰਿਹਾ ਕਰੋ। ਓਕੇ, ਮੈਂ ਜ਼ਿੰਦਗੀ 'ਚ ਇਹੀ ਸਬਕ ਸਿੱਖਿਆ ਵੀ ਇਕੱਲੇ E T T ਦੇ ਭਰੋਸੇ ਨਾ ਬੈਠੋ। ਓਕੇ, ਜੇ ਕੁਦਰਤੀ ਦੋ ਸਾਲ ਕਿਸੇ ਹੋਰ ਟੈਸਟ ਦੀ ਤਿਆਰੀ ਕੀਤੀ ਹੁੰਦੀ ਤਾਂ ਸ਼ਾਇਦ ਅਸੀਂ ਲੱਗ ਲੁੱਗ ਜਾਂਦੇ, ਨਾ ਇੰਨੀ ਦੇਰ ਰੁਲਣਾ ਪੈਂਦਾ। ਓਕੇ, ਸੋ ਮੈਂ ਤੁਹਾਨੂੰ ਇਹੀ ਸਲਾਹ ਦਊਂਗਾ। ਬੀਐਡ ਦਾ ਗੱਲ ਹੀ ਵੱਖਰੀ ਹੈ ਜੀ, ਬੀਐਡ ਦੀ ਤਾਂ ਬੀਐਡ ਦੀ ਗੱਲ ਹੀ ਵੱਖਰੀ ਹੈ। ਓਕੇ, ਸੋ ਮੈਂ ਤੁਹਾਨੂੰ ਇੰਨਾ ਹੀ ਕਹਿੰਦਾ ਹੋਇਆ ਅਲਵਿਦਾ। ਓਕੇ, ਸੋ ਫਿਰ ਕੋਈ ਜਾਣਕਾਰੀ ਆਈ ਦੁਬਾਰਾ ਲਾਈਵ ਆਵਾਂਗੇ, ਦੁਬਾਰਾ ਵੀਡੀਓ ਬਣਾਵਾਂਗੇ। ਤੇ ਜਾਂਦਾ ਜਾਂਦਾ ਇਹ ਮੈਂ ਪੰਜ ਛੇ ਵਾਰ ਗੱਲ ਕਹਿ ਚੁੱਕਿਆ ਵੀ ਆਪਦੇ ਆਪ ਨੂੰ ਸੇਵ ਕਰੋ, ਕਾਲਜ 'ਚ ਸੰਪਰਕ ਕਰੋ। ਇੱਕ ਸੌ ਸਤਾਰਾਂ ਦਿਨ ਪੂਰੇ ਕਰਨੇ ਆ ਜਾਂ ਨਹੀਂ ਕਰਨੇ, ਉਹ ਕਾਲਜ ਵਾਲੇ ਤੁਹਾਨੂੰ ਦੱਸ ਦੇਣਗੇ, ਡਾਈਟ ਵਾਲੇ ਤੁਹਾਨੂੰ ਦੱਸ ਦੇਣਗੇ। ਸੋ ਤੁਸੀਂ ਆਪਦਾ ਪੂਰਾ ਕਰ ਲਓ। ਪ੍ਰੀਤ ਵਿਹਾਨ ਤੁਹਾਡੇ ਦਾ ਪੂਰੇ ਆ ਜੀ, ਇੱਕ ਸੌ ਅਠਾਰਾਂ ਪੂਰੇ ਆ, ਬਸ ਤੁਹਾਨੂੰ ਕੋਈ ਜ਼ਰੂਰਤ ਨਹੀਂ ਗੀ। Okay, so okay, bye, thank you very much.